Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕੁਝ ਮਸਲੇ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਵਧੀ ਹੈ, ਰਿਪੋਰਟ ਆਈ ਹੈ, ਉਹਦੇ ਵਿੱਚ ਕੀ ਕੀ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੇ ਕਰਨਾ। ਦੂਜਾ, BC ਦੇ ਵਿੱਚ ਇੱਕ ਔਰਤ ਆ, ਉਹਦੀ ਦਵਾਈ ਦਾ ਖਰਚ ਨਹੀਂ ਹੋ ਰਿਹਾ। ਦਵਾਈ ਹੈਗੀ ਹੈ, ਬਿਮਾਰੀ ਦਾ ਇਲਾਜ ਹੈਗਾ ਆ, ਪਰ ਉਹਦੇ ਕੋਲੇ ਖਰਚਾ ਹੈ ਨਹੀਂ। ਇਹ ਕੀ ਮਾਮਲਾ ਆ? ਅਲਬਰਟਾ ਦੇ ਵਿੱਚ ਐਂਬੂਲੈਂਸ ਦੀ ਦੇਰੀ ਦਾ ਮਾਮਲਾ ਹੈ। ਬੰਦਾ ਇੱਕ ਜ਼ਖਮੀ ਪਿਆ ਸੀ, ਉਹਨੇ 911 ਫੋਨ ਕੀਤਾ, ਪੁਲਿਸ ਆ ਗਈ, ਐਂਬੂਲੈਂਸ ਨਹੀਂ ਆਈ ਤੇ ਉਹ ਕਹਿੰਦੇ ਹੋ ਸਕਦਾ ਘੰਟਾ ਲੱਗ ਜੇ, ਤੇ ਬੰਦਾ ਆਪ ਹੀ ਹਸਪਤਾਲ ਦੇ ਵਿੱਚ ਲੈ ਕੇ ਗਿਆ। BC ਤੇ ਵਾਸ਼ਿੰਗਟਨ ਦਾ ਸਮਝੌਤਾ ਚਰਚਾ ਦੇ ਵਿੱਚ ਆ। ਭਾਵੇਂ ਰੌਲਾ ਅਮਰੀਕਾ ਕੈਨੇਡਾ ਦਾ ਹੈਗਾ, ਪਰ ਇਹਨਾਂ ਨੇ ਆਪਸ ਦੇ ਵਿੱਚ ਕੁਝ ਗੱਲਾਂ ਸਾਂਝੀਆਂ ਕੀਤੀਆਂ ਤੇ ਕੁਝ ਪਰਿਵਾਰ ਇਸ ਵੇਲੇ ਕੈਨੇਡਾ ਦੇ ਵਿੱਚ ਫਿਰੌਤੀ ਦੇ ਡਰ ਤੋਂ ਕੈਨੇਡਾ ਛੱਡਣ ਬਾਰੇ ਸੋਚ ਰਹੇ ਆ। ਇਹ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਕਿ ਜੌਬਸ ਐਡ ਹੋਈਆਂ, ਕੈਨੇਡਾ ਦੀ ਇਕਨੋਮੀ ਦੀ ਰਿਪੋਰਟ ਸਾਹਮਣੇ ਆਈ ਹੈ। 8200 ਨਵੀਆਂ ਜੌਬਸ ਦਸੰਬਰ ਮਹੀਨੇ ਦੇ ਵਿੱਚ ਕੈਨੇਡਾ ਦੇ ਵਿੱਚ ਐਡ ਹੋਈਆਂ, ਪਰ ਇਹ ਇੰਨੀਆਂ ਕੁ ਜ਼ਿਆਦਾ ਨਹੀਂ ਆ ਕਿ ਓਵਰਆਲ ਜਿਹੜੀ ਜੌਬ ਸਿਚੁਏਸ਼ਨ ਆ ਉਹ ਇੰਪਰੂਵ ਹੋ ਸਕੇ। ਅਨਐਮਪਲੋਇਮੈਂਟ ਉੱਪਰ ਨੂੰ ਗਈ ਹੈ, ਬੇਰੁਜ਼ਗਾਰੀ ਕੈਨੇਡਾ ਦੇ ਵਿੱਚ ਵਧੀ ਆ। ਥੋੜ੍ਹੀਆਂ ਜੌਬਸ ਦੇ ਬਾਵਜੂਦ ਜਿਹੜੀ ਅਨਐਮਪਲੋਇਮੈਂਟ ਰੇਟ ਆ ਉਹ ਵੱਧ ਕੇ 6.8 ਦੇ ਉੱਤੇ ਚਲੇ ਗਿਆ ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ। ਇਹ ਇਸ ਕਰਕੇ ਹੋਇਆ ਕਿਉਂਕਿ ਜਿਹੜੇ ਲੋਕ ਨੇ ਉਹ ਮਤਲਬ ਜ਼ਿਆਦਾ ਕੰਮ ਦੇ ਲਈ ਇਸ ਵੇਲੇ ਕੰਮ ਲੱਭ ਰਹੇ ਆ। ਜਿਹੜੀ ਰੀਸੈਂਟ ਜੌਬ ਗਰੋਥ ਹੋਈ ਆ ਦਸੰਬਰ ਤੋਂ ਪਹਿਲਾਂ ਕੈਨੇਡਾ ਦੇ ਵਿੱਚ, 3 ਮਹੀਨਿਆਂ ਦੀ ਬਹੁਤ ਸਟਰੋਂਗ ਜੌਬ ਗਰੋਥ ਸੀਗੀ। ਸਤੰਬਰ ਤੇ ਨਵੰਬਰ ਤੱਕ 1,81,000 ਜੌਬਸ ਐਡ ਹੋਈਆਂ ਸੀ, ਪਰ ਦਸੰਬਰ ਦੇ ਵਿੱਚ ਜਿਹੜਾ ਵਾਧਾ ਜਿੰਨਾ ਹੋਣਾ ਚਾਹੀਦਾ ਸੀ ਓਨਾ ਨਹੀਂ ਹੋਇਆ, ਇਹ ਕਮਜ਼ੋਰ ਹੋਇਆ। ਕੁਝ ਸੈਕਟਰ ਦੇ ਵਿੱਚ ਵਾਧਾ ਹੋਇਆ ਦੱਸਿਆ ਜਾ ਰਿਹਾ। ਜੌਬਸ ਜਿਹੜੀਆਂ ਨੇ ਹੈਲਥ ਕੇਅਰ ਦੇ ਵਿੱਚ, ਸੋਸ਼ਲ ਅਸਿਸਟੈਂਸ ਦੇ ਵਿੱਚ ਵਧੀਆਂ ਨੇ ਦੋਹਾਂ ਖੇਤਰ ਦੇ ਵਿੱਚ। ਜਿਹੜੀਆਂ ਪ੍ਰੋਫੈਸ਼ਨਲਸ ਨੇ, ਜਿਹੜੇ ਸਾਇੰਟਿਸਟ ਨੇ ਜਾਂ ਜਿਹੜੀਆਂ ਟੈਕਨੀਕਲ ਸਰਵਿਸਿਜ਼ ਨੇ, ਉਹਨਾਂ ਦੇ ਵਿੱਚ ਨੌਕਰੀਆਂ ਘਟੀਆਂ ਨੇ। ਹੁਣ ਇਹ ਵੀ ਇੱਕ ਵੱਡਾ ਮਾਮਲਾ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਨਐਮਪਲੋਇਮੈਂਟ ਉੱਥੇ ਰਹੀ ਹੈ 6.4 ਦੇ ਉੱਤੇ, ਜਿਹੜੀ ਕਿ ਕੋਈ ਇਹਦੇ ਵਿੱਚ ਇੰਪਰੂਵਮੈਂਟ ਨਹੀਂ ਹੈ। ਜਿਹੜੀ ਮਰਚੈਂਟ ਗਰੋਥ ਦੇ ਦੱਸਣ ਅਨੁਸਾਰ ਜਿਹੜੇ ਸਮਾਲ ਬਿਜ਼ਨਸ ਓਨਰਸ ਨੇ ਉਹ ਇਸ ਵੇਲੇ ਆਸ ਕਰ ਰਹੇ ਆ ਕਿ ਹੌਲੀਡੇ ਹਾਇਰਿੰਗ ਜਿਹੜੀ ਆ ਉਹ ਇੰਪਰੂਵ ਹੋਊਗੀ, ਪਰ ਇਹ ਨਹੀਂ ਹੋਈ। ਵੱਡੀਆਂ ਕੰਪਨੀਆਂ ਜਿਹੜੀਆਂ ਇਸ ਵੇਲੇ ਹਾਇਰਿੰਗ ਕਰ ਰਹੀਆਂ ਨੇ, ਪਰ ਛੋਟੀਆਂ ਦੇ ਵਿੱਚ ਨੌਕਰੀਆਂ ਜਾ ਰਹੀਆਂ ਨੇ।
ਜਿਹੜਾ ਬੈਂਕ ਆਫ ਮੌਂਟਰੀਅਲ the data ਉਹ ਦੱਸ ਰਿਹਾ ਆ ਕਿ ਵੱਡੀਆਂ ਕੰਪਨੀਆਂ ਦੇ ਵਿੱਚ 2,92,000 ਨਵੀਆਂ ਜੌਬਸ ਐਡ ਹੋਈਆਂ। ਜਿਹੜੇ ਸਮਾਲ ਬਿਜ਼ਨੈਸਸ ਨੇ, ਉਹਨਾਂ ਦੇ ਵਿੱਚ 3 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਗਈਆਂ। ਇਹ ਚਿੰਤਾ ਵਾਲੀ ਗੱਲ ਇਸ ਕਰਕੇ ਆ ਕਿਉਂਕਿ ਸਮਾਲ ਬਿਜ਼ਨਸ ਜਿਹੜੇ ਨੇ ਉਹ 90% ਕਹਿ ਲਓ ਕਿ ਕੈਨੇਡਾ ਦੀ ਪ੍ਰਾਈਵੇਟ ਵਰਕਫੋਰਸ ਦਾ ਹੈਗਾ। ਸੋ ਜਦੋਂ ਛੋਟੀਆਂ ਕੰਮਾਂ ਕਾਰਾਂ ਦੇ ਵਿੱਚ ਨੌਕਰੀਆਂ ਜਾ ਰਹੀਆਂ ਤਾਂ ਓਵਰਆਲ ਆਪਾਂ ਮੰਨ ਸਕਦੇ ਹਾਂ ਕਿ ਨੌਕਰੀਆਂ ਜਾ ਰਹੀਆਂ ਆ। ਸੋ ਜਿਹੜਾ ਸਮਾਲ ਬਿਜ਼ਨੈਸਸ ਨੇ ਉਹ ਹਾਇਰ ਨਹੀਂ ਕਰ ਰਹੇ ਇਸ ਵੇਲੇ। ਮਰਚੈਂਟ ਗਰੋਥ ਦਾ ਸਰਵੇ ਦੱਸਦਾ 77% ਸਮਾਲ ਬਿਜ਼ਨੈਸਸ ਉਹ ਜਿਹੜੇ ਸੀਜ਼ਨਲ ਵਰਕਰਸ ਹੀ ਨਹੀਂ ਹਾਇਰ ਕੀਤੇ ਉਹਨਾਂ ਨੇ। ਕਾਰਨ ਕੀ ਆ ਕਿ ਮਹਿੰਗੇ ਹੋ ਗਏ। 28% ਨੇ ਇਹ ਕਿਹਾ ਕਿ ਵੇਜਸ ਬਹੁਤ ਜ਼ਿਆਦਾ ਦੇਣੇ ਪੈਂਦੇ ਆ ਤੇ 24% ਨੇ ਇਹ ਕਿਹਾ ਕਿ ਉਹਨਾਂ ਨੂੰ ਸਕਿਲਡ ਵਰਕਰ ਨਹੀਂ ਮਿਲ ਰਹੇ, ਪਰ ਜਿਹੜੇ ਬੰਦਿਆਂ ਦੀ ਉਹ ਭਾਲ ਕਰ ਰਹੇ ਆ, ਉਹਨਾਂ ਨੂੰ ਮਿਲਦੇ ਨਹੀਂ ਹੈ। ਹੁਣ 2026 ਦੇ ਲਈ ਕੀ ਕਿਹਾ ਜਾ ਸਕਦਾ? ਸਮਾਲ ਬਿਜ਼ਨਸ ਓਨਰਸ ਇਹ ਆ ਕਿ ਹਾਇਰਿੰਗ ਫਰੀਜ਼ ਆ, ਫਰੀਜ਼ ਰਹੂਗੀ ਤੇ ਜਿਹੜੇ ਆਪ ਹੀ ਜ਼ਿਆਦਾ ਲੰਬੇ ਘੰਟਿਆਂ ਦੇ ਲਈ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਆ, ਐਕਸਪੈਂਸ਼ਨ ਜੇ ਕਿਸੇ ਨੇ ਕਰਨੀ ਆ ਉਹ ਡਿਲੇ ਕਰਨਗੇ। ਜਿਹੜਾ ਮੈਸੇਜ ਇਹ ਦਿੱਤਾ ਗਿਆ ਕਿ ਲੋਕਲ ਸ਼ਾਪ ਕਰੋ ਜਿੰਨਾ ਕਰ ਸਕਦੇ, ਜੇ ਕੋਈ ਸਮਾਨ ਖਰੀਦਣਾ ਲੋਕਲ ਖਰੀਦੋ। 20-25 ਡਾਲਰ ਵੀ ਜੇ ਤੁਸੀਂ ਛੋਟੇ ਬਿਜ਼ਨਸ ਦੇ ਉੱਤੇ ਸਪੈਂਡ ਕਰਦੇ ਆ ਤਾਂ ਇਹਦੇ ਨਾਲ ਹੈਲਪ ਹੋਊਗੀ ਉਹਨਾਂ ਦੀ। ਇਸ ਵੇਲੇ ਬਹੁਤ ਸੰਕਟ ਦੇ ਵਿੱਚ ਆ ਤੇ ਇਹਦੀ ਹੈਲਪ ਕਰਨ ਦਾ ਮਤਲਬ ਹੈ ਕਿ ਇਕਨੋਮੀ ਦੀ ਹੈਲਪ ਕਰਨਾ। ਜਦੋਂ ਅਸੀਂ ਇੱਥੇ ਇਹ ਕਹਿੰਦੇ ਆ ਕਿ ਐਡਿੰਗ ਜੌਬਸ, ਇਹਦਾ ਮਤਲਬ ਇਹ ਆ ਕਿ ਲੋਕ ਹਾਇਰ ਤਾਂ ਹੋ ਰਹੇ ਆ ਪਰ ਇੰਨੇ ਨਹੀਂ ਹਾਇਰ ਹੋ ਰਹੇ ਕਿ ਹਰ ਇੱਕ ਨੂੰ ਕੰਮ ਮਿਲ ਸਕੇ। ਅਨਐਮਪਲੋਇਮੈਂਟ ਹਜੇ ਵੀ ਜ਼ਿਆਦਾ ਜਿਹੜੀ ਹਾਇਰ ਕਰ ਰਹੇ, ਉਹ ਮਤਲਬ ਰਾਈਜ਼ ਉੱਤੇ ਨੂੰ ਗਈ ਆ ਕਿਉਂਕਿ ਹਾਇਰ ਹੋਣਾ ਚਾਹੁੰਦੇ ਲੋਕ ਹੋ ਨਹੀਂ ਰਹੇ। ਸੋ ਇੱਕ ਆਮ ਬੰਦੇ ਦੇ ਲਈ ਜਦੋਂ ਬੇਰੁਜ਼ਗਾਰੀ ਦੀ ਦਰ ਜ਼ਿਆਦਾ ਹੁੰਦੀ ਹੈ, ਇਹਦਾ ਮਤਲਬ ਇਹ ਹੁੰਦਾ ਕਿ ਮੁਕਾਬਲਾ ਜ਼ਿਆਦਾ ਆ, ਜੌਬ ਸਿਕਿਉਰਿਟੀ ਘੱਟ ਆ, ਕੱਢੇ ਜਾ ਸਕਦੇ ਆ ਤੇ ਕੁਦਰਤੀ ਆ ਵੀ ਫਿਰ ਤਨਖਾਹਾਂ ਵੀ ਜਿਹੜੀਆਂ ਉਹ ਘੱਟ ਹੋਣਗੀਆਂ। ਅਗਲੀ ਗੱਲਬਾਤ, ਇੱਕ ਔਰਤ, ਉਹਦਾ ਨਾਂ ਦੱਸਿਆ ਜਾ ਰਿਹਾ ਕੈਸੈਂਡਰਾ ਨੀਮਨ। ਕੈਸੈਂਡਰਾ ਨੀਮਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੀ ਆ। ਇਹਨੂੰ ਇੱਕ ਜਿਹੜੀ ਰਿਲੈਪਸਿੰਗ ਰਿਮਿਟਿੰਗ ਮਲਟੀਪਲ ਸਕਲੇਰੋਸਿਸ, MS ਇਹਨੂੰ ਕਹਿੰਦੇ, ਮਲਟੀਪਲ ਸਕਲੇਰੋਸਿਸ ਹੋਈ ਆ ਲਗਭਗ ਪਿਛਲੇ 10 ਸਾਲਾਂ ਤੋਂ। ਇਸ ਮਲਟੀਪਲ ਸਕਲੇਰੋਸਿਸ ਨਾਂ ਦੀ ਬਿਮਾਰੀ ਨੇ ਉਹਦੇ ਜੀਵਨ ਨੂੰ ਬਿਲਕੁਲ ਬਦਲ ਦਿੱਤਾ। ਉਹਨੂੰ ਡਾਇਗਨੋਸ ਜਦੋਂ ਹੋਇਆ ਤੇ ਉਹਦੇ ਤੋਂ ਬਾਅਦ ਉਹਨੂੰ ਪਤਾ ਲੱਗਿਆ ਵੀ ਮੇਰੀ ਅੱਖਾਂ ਦੀ ਨਿਗਾਹ ਜਾ ਰਹੀ ਆ। ਇੱਕ ਅੱਖ ਦੀ ਨਿਗਾਹ ਮਤਲਬ ਉਹਦੀ ਚਲੀ ਗਈ। ਹੁਣ ਉਹ ਪੂਰੀ ਤਰ੍ਹਾਂ ਮਤਲਬ ਉਹਦੀ ਲਾਈਫ ਕਹਿ ਲਓ ਇਹਦੇ ਤੋਂ ਬਾਅਦ ਬਦਲ ਗਈ। ਉਹਦਾ ਰੋਜ਼ ਰਹਿਣਾ ਕਰਨਾ, ਉਹਦੀ ਇੰਡੀਪੈਂਡੈਂਸ ਜਾਂ ਜੋ ਕੁਝ ਵੀ ਸੀਗਾ। ਇਹ ਜਿਹੜੀ ਮਲਟੀਪਲ ਸਕਲੇਰੋਸਿਸ ਨਾਂ ਦੀ ਬਿਮਾਰੀ ਆ, ਬਹੁਤ ਸਾਰੇ ਲੋਕਾਂ ਦਾ ਵਿਜ਼ਨ ਬਲਰਡ ਹੋ ਜਾਂਦਾ, ਦੇਖਣਾ ਧੁੰਦਲਾ ਹੋ ਜਾਂਦਾ, ਡਬਲ ਵਿਜ਼ਨ ਹੋ ਜਾਂਦਾ ਜਾਂ ਕਹਿ ਲਓ ਕਿ ਉਹਨਾਂ ਦੀ ਅੱਖਾਂ ਦੀ ਨਿਗਾਹ ਜਾਂਦੀ ਲੱਗਦੀ ਆ। ਇਹ ਇੱਕਦਮ ਹੁੰਦਾ ਜਦੋਂ ਆਮ ਤੌਰ ਦੇ ਉੱਤੇ ਮਤਲਬ ਕਹਿ ਲਓ ਕਿ ਇੱਕਦਮ ਹੀ ਹੋ ਸਕਦਾ ਤੇ ਇਹ ਵੀ ਆਮ ਤੌਰ ਤੇ ਪਹਿਲਾ ਸਿੰਪਟਮ ਹੀ ਹੁੰਦਾ ਕਿ ਬੰਦੇ ਨੂੰ ਪਤਾ ਲੱਗੇ ਕਿ ਮੈਨੂੰ ਤਾਂ ਮਲਟੀਪਲ ਸਕਲੇਰੋਸਿਸ ਹੋ ਗਿਆ।
ਇਹਦੇ 'ਚ ਦੂਜਾ ਕੰਮ ਇਹ ਹੁੰਦਾ ਕਿ ਬੰਦਾ ਥੱਕਦਾ ਬਹੁਤ ਆ, ਐਕਸਟਰੀਮ ਟਾਇਰਡਨੈਸ ਹੁੰਦੀ ਹੈ। ਕਈ ਬੰਦੇ ਬਹੁਤ ਜ਼ਿਆਦਾ ਥੱਕਦੇ ਆ, ਈਵਨ ਰੈਸਟ ਕਰਨ ਤੋਂ ਬਾਅਦ ਵੀ ਥੱਕੇ ਮਹਿਸੂਸ ਕਰਦੇ ਆ। ਮਸਲ ਜਿਹੜੇ ਆ ਕਮਜ਼ੋਰ ਹੋ ਜਾਂਦੇ, ਜਿੱਦਾਂ ਨੰਬ ਜੇ ਹੋ ਜਾਂਦੇ ਆ। RRMS, ਇਹ ਜਿਹੜੀ ਮਲਟੀਪਲ ਸਕਲੇਰੋਸਿਸ ਕਹਿੰਦੇ ਆ ਆਮ ਤੌਰ ਦੇ ਉੱਤੇ, ਇਹ ਉਹ ਜਿਹੜੇ ਤੁਹਾਡੀਆਂ ਬਾਹਾਂ, ਲੱਤਾਂ, ਉਹਨਾਂ ਦੇ ਵਿੱਚ ਥਕਾਵਟ ਪੈਦਾ ਕਰ ਦਿੰਦੇ ਆ। ਤੁਹਾਡਾ ਬੈਲੈਂਸ ਜਿਹੜਾ ਆ ਉਹ ਵਿਗੜ ਜਾਂਦਾ, ਤੁਰਨ ਦੇ ਵਿੱਚ ਦਿੱਕਤ ਆਉਂਦੀ ਆ, ਡਿਜ਼ੀ ਜਿੱਦਾਂ ਚੱਕਰ ਆਉਂਦੇ ਹੁੰਦੇ ਇਦਾਂ ਲੱਗਣ ਲੱਗ ਜਾਂਦਾ ਉਹਨਾਂ ਨੂੰ, ਤੇ ਟਰਬਲ ਹੁੰਦੀ ਆ ਸਿੱਧਾ ਤੁਰਨ ਦੇ ਵਿੱਚ, ਫਿਰ ਹੌਲੀ ਹੌਲੀ ਦਰਦ ਰਹਿਣ ਲੱਗ ਜਾਂਦਾ ਜਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ। ਇਹ ਸਿੰਪਟਮ ਨੇ ਇਸ ਬਿਮਾਰੀ ਦੇ। ਇਸ ਔਰਤ ਨੂੰ ਵੀ ਇਹੀ ਚੀਜ਼ ਹੋ ਗਈ ਤੇ ਉਹਨੇ ਮੈਡੀਸਨ ਲਈ। ਇਹਦੀ ਜਿਹੜੀ ਕੈਸੈਂਡਰਾ ਇਹ ਔਰਤ ਸੀ, ਇਹਨੇ ਮੈਡੀਸਨ ਲਈ ਤੇ ਡਰੱਗ ਉਹ ਇੱਕ ਓਕਰੇਵਸ ਨਾਂ ਦੀ ਡਰੱਗ ਆ, ਓਕਰੇਵਸ ਕਰਕੇ ਉਹਦਾ ਨਾਂ ਆ। ਉਹਨੇ ਉਹਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਮਦਦ ਕੀਤੀ ਕਿ ਇਹਦੇ ਸਿੰਪਟਮ ਜਿਹੜੇ ਸੀ, ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਦੱਸੀਆਂ, ਹੌਲੀ ਹੌਲੀ ਇਹ ਜਿਹੜਾ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਤੇ ਉਹ ਥੋੜ੍ਹਾ ਜਿਹਾ ਸਟੇਬਲ ਲਾਈਫ ਜੀਣ ਲੱਗ ਪਈ। ਹੁਣ ਰੌਲਾ ਕੀ ਆ? ਰੌਲਾ ਇੱਥੇ ਪਿਆ ਕਿ ਪਿਛਲੇ ਸਾਲ ਦੇ ਆਖਰ ਦੇ ਵਿੱਚ ਉਹਦੀ ਜਿਹੜੀ ਇੰਸ਼ੋਰੈਂਸ ਕੰਪਨੀ ਸੀ, ਉਹਨੇ ਇੱਕ $5000 ਸਾਲ ਦਾ ਕੈਪ ਲਾ ਦਿੱਤਾ ਉਹਦੀ ਕਵਰੇਜ ਤੇ। ਉਹ ਕਹਿੰਦੇ ਤੁਹਾਨੂੰ ਜਿਹੜੀ ਵੀ ਬਿਮਾਰੀ ਹੈਗੀ ਹੈ, ਕਿਉਂਕਿ ਦਵਾਈਆਂ ਕਵਰ ਨਹੀਂ ਆ, ਇਹ ਕਿਹੜਾ MSP ਦੇ ਵਿੱਚ ਕਵਰ ਨੇ। ਉਹਨੂੰ ਇੰਸ਼ੋਰੈਂਸ ਕੰਪਨੀ ਨੇ ਇਹ ਕਹਿ ਦਿੱਤਾ ਕਿ ਤੁਹਾਨੂੰ $5000 ਦੀ ਵੱਧ ਤੋਂ ਵੱਧ ਇਹ ਦਵਾਈ ਮਿਲ ਸਕਦੀ ਆ ਤੇ ਮੈਡੀਸਨ ਜਿਹੜੀ ਉਹਦੀ ਆਉਂਦੀ ਆ, ਜੇ ਟੋਟਲ ਹੈ ਬਿਮਾਰੀ ਬਹੁਤ ਟੇਢੀ ਆ, ਇਹ ਦਵਾਈ ਮਹਿੰਗੀ ਆ, ਸਾਲ ਦੀ ਦਵਾਈ ਦੀ ਕੀਮਤ $32,000 ਆ। ਹੁਣ 32,000 ਦੀ ਦਵਾਈ ਆ, 5000 ਇੰਸ਼ੋਰੈਂਸ ਵਾਲੇ ਕਹਿੰਦੇ ਦਵਾਈ ਤੁਸੀਂ $5000 ਦੀ ਲੈ ਸਕਦੇ ਆ ਤੇ ਦੇਖ ਲਓ ਤੁਸੀਂ ਫਰਕ ਕਿੰਨਾ ਆ। ਉਹ ਕਹਿੰਦੀ ਵੀ ਮੇਰੇ ਲਈ ਤਾਂ $10,000 ਵੀ ਇੰਪੋਸੀਬਲ ਆ ਵੀ ਮੇਰਾ ਪਰਿਵਾਰ $10,000 ਸਾਲ ਦਾ ਪੇ ਕਰੇ। ਕਵਰੇਜ ਤੋਂ ਬਿਨਾਂ ਉਹਨੂੰ ਇਹ ਲੱਗਦਾ ਵੀ ਜੇ ਕਵਰੇਜ ਹੀ $5000 ਦੀ ਆ ਤਾਂ ਮੇਰੀ ਟਰੀਟਮੈਂਟ ਨਹੀਂ ਹੋਣੀ, ਟਰੀਟਮੈਂਟ ਨਹੀਂ ਹੋਣੀ ਤਾਂ ਦੇਖੋ ਤੁਸੀਂ ਹਾਲ ਕੀ ਹੋਊਗਾ, ਵੀ ਕਿੱਦਾਂ ਟਰੀਟਮੈਂਟ ਉਹਦੇ ਲਈ ਕੰਮ ਕਰੂਗੀ। ਉਹਦੇ ਤੋਂ ਦੂਜੀ ਇੱਕ ਆਪਸ਼ਨ ਆ ਕਿ ਭਾਈ ਸਸਤੀ ਦਵਾਈ ਲੈ ਲਓ, ਚੀਪਰ ਡਰੱਗ, ਇੱਕ ਰਿਟੋਕਸੈਮ ਦੱਸਦੇ ਆ ਦਵਾਈ, ਉਹ ਦਵਾਈ ਕਵਰਡ ਆ। ਹੁਣ ਇਹ ਕੈਸੈਂਡਰਾ ਨੂੰ ਡਰ ਇਹ ਆ ਕਿ ਜੇ ਮੈਂ ਮੈਡੀਕੇਸ਼ਨ ਸਵਿਚ ਕਰ ਲਈ, ਇਹਦੇ ਨਾਲ ਜਿਹੜਾ ਮੇਰਾ MS ਆ, ਮਲਟੀਪਲ ਸਕਲੇਰੋਸਿਸ ਆ, ਫੇਰ ਫਲੇਅਰ ਅਪ ਹੋ ਸਕਦਾ। ਮਤਲਬ ਇਹ ਆ ਕਿ ਹੋ ਸਕਦਾ ਮੈਨੂੰ ਦਿਖਣਾ ਹੀ ਬੰਦ ਹੋ ਜੇ, ਵੀ ਜਦੋਂ ਇੱਕ ਦਵਾਈ ਅਸਰ ਕਰ ਰਹੀ ਆ ਉਹਨੂੰ ਛੱਡ ਕੇ ਦੂਜੀ ਤੇ ਜਾਣਾ ਰਿਸਕ ਹੋ ਸਕਦਾ। ਤੇ ਉਹ ਐਜ਼ ਅ ਮਦਰ ਵੀ ਡਰਦੀ ਆ ਇਸ ਗੱਲ ਤੋਂ ਕਿ ਮੈਡੀਕੇਸ਼ਨ ਬਦਲਣ ਦੇ ਨਾਲ ਉਹਨੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਆ, ਉੱਥੇ ਰਿਸਕ ਹੋ ਸਕਦਾ। ਉਹਨੇ ਹੁਣ ਪਟੀਸ਼ਨ ਇੱਕ ਲਾਂਚ ਕੀਤੀ ਆ change.org ਦੇ ਉੱਤੇ। ਪਟੀਸ਼ਨ ਇਹ ਕਹਿ ਰਹੀ ਆ ਕਿ ਕਵਰੇਜ ਬੈਟਰ ਹੋਵੇ MS drug ਦੀ।
ਆਹ ਕੱਲ੍ਹ ਵੀਰਵਾਰ ਤੱਕ 1300 ਤੋਂ ਜ਼ਿਆਦਾ ਸਿਗਨੇਚਰ ਉਹਦੇ ਉੱਤੇ ਹੋ ਚੁੱਕੇ ਆ, ਜਿਹਦਾ ਮਤਲਬ ਇਹ ਆ ਕਿ ਲੋਕ ਉਹਦੀ ਸਪੋਰਟ ਕਰਦੇ ਆ। ਹੁਣ MS Canada ਕੀ ਕਹਿੰਦਾ ਆ? ਉਹ ਕਹਿੰਦੇ ਕਿ ਇਹਦੀ ਅਨਈਕੁਅਲ ਐਕਸੈਸ ਆ ਇਸ ਟਰੀਟਮੈਂਟ ਦੀ ਦੂਜੇ ਪ੍ਰੋਵਿੰਸਸ ਦੇ ਵਿੱਚ, BC ਤੋਂ ਨਾ ਬਾਹਰ ਜਿਹੜੇ ਜਿੰਨੇ ਆਪਣੇ ਅਲਬਰਟਾ, ਉਹਦੇ ਨਾਲ ਪਰੇ ਜਿੰਨੇ ਪ੍ਰੋਵਿੰਸਸ ਨੇ, ਅੰਟਾਰੀਓ, ਸਸਕੈਚਵਨ, ਮੈਨੀਟੋਬਾ, ਉਹਨਾਂ ਸਾਰਿਆਂ ਦੇ ਵਿੱਚ ਇਹ ਕਵਰਡ ਆ ਦਵਾਈ, BC 'ਚ ਨਹੀਂ ਆ। ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਬ੍ਰਿਟਿਸ਼ ਕੋਲੰਬੀਆ ਦੀ ਮਿਨਿਸਟਰੀ ਆਫ ਹੈਲਥ ਆ, ਉਹਨਾਂ ਨੇ ਕਿਹਾ ਕਿ ਇਹਦੀ ਟਰੀਟਮੈਂਟ ਕਵਰਡ ਆ, ਪਰ ਇਹ ਕੰਮ ਵੀ ਕਰਦੀਆਂ ਆ, ਵੀ ਜਿਹੜੀ ਅਸੀਂ ਦਵਾਈ ਕਵਰ ਕੀਤੀ ਆ ਇਹ ਵੀ ਕੰਮ ਕਰਦੀ ਆ। ਉਹਦਾ ਸਰਕਾਰ ਨੂੰ ਬੜਾ ਸਿੱਧਾ ਜਿਹਾ ਮੈਸੇਜ ਆ ਕਿ ਸਾਨੂੰ ਸੁਣੋ, ਸਾਨੂੰ ਦੇਖੋ, ਜਿਹੜਾ ਕਿ ਹਜ਼ਾਰਾਂ ਹੀ ਲੋਕ ਨੇ ਜਿਹੜੇ ਸਾਡੇ ਵਰਗੇ ਜਿਹੜੇ ਸਟੇਬਿਲਿਟੀ ਚਾਹੁੰਦੇ ਆ। ਸੋ ਡਰੱਗ ਕੰਮ ਕਰਦੀ ਆ ਪਰ ਮਹਿੰਗੀ ਬਹੁਤ ਆ, ਇੰਸ਼ੋਰੈਂਸ ਕਵਰ ਨਹੀਂ ਕਰਦਾ। BC ਦੇ ਵਿੱਚ ਜਿਹੜੇ ਪੇਸ਼ੈਂਟ ਨੇ ਬਾਕੀ ਸੂਬਿਆਂ ਨਾਲੋਂ ਪਿੱਛੇ ਨੇ, ਉਹਨਾਂ ਦੀ ਕਵਰੇਜ ਨਹੀਂ ਕੀਤੀ ਜਾਂਦੀ। ਲੋਕ ਚਾਹੁੰਦੇ ਆ ਕਿ ਇਹਦੀ ਐਕਸੈਸ ਤੇ ਸਟੇਬਿਲਿਟੀ ਹੋਵੇ। ਸੋ ਇਹ ਵੀ ਕਈ ਵਾਰੀ ਇਸ ਤਰੀਕੇ ਨਾਲ ਹੋ ਜਾਂਦਾ ਕਿ ਬਾਵਜੂਦ ਤੁਹਾਡਾ ਸਾਰਾ ਕੁਝ ਹੋਣ ਦੇ ਇੰਸ਼ੋਰੈਂਸ ਨਾ ਕਰ ਦਿੰਦਾ ਵੀ ਇਹ ਦਵਾਈ ਅਸੀਂ ਇਹ ਤੋਂ ਵੱਧ ਕਵਰ ਨਹੀਂ ਕਰ ਸਕਦੇ। ਅਗਲੀ ਗੱਲਬਾਤ ਰਿਚਰਡ ਗੈਂਡਰਨ ਆ, ਇੱਕ ਬਿਜ਼ਨਸ ਓਨਰ ਆ ਐਡਮਿੰਟਨ ਦੇ ਵਿੱਚ। ਇਸ ਵਿਅਕਤੀ ਨੇ, ਗ੍ਰੈਂਡਸਨ ਨੇ ਇਹ ਦੇਖਿਆ ਕਿ ਇੱਕ ਬਾਹਰ ਉਹਦੀ ਦੁਕਾਨ ਦੇ ਬਾਹਰ ਇੱਕ ਬੰਦਾ ਐਤਵਾਰ ਬਾਅਦ ਦੁਪਹਿਰ ਨੂੰ ਠੰਡ ਦੇ ਵਿੱਚ ਉੱਥੇ ਪਿਆ ਆ ਤੇ ਉਹਨੇ ਉਸੇ ਵੇਲੇ 911 ਕਾਲ ਕੀਤੀ। ਉਹਦਾ ਕਾਫੀ ਜ਼ਿਆਦਾ ਕਹਿ ਲਓ ਕਿ ਇੰਜਰਡ ਸੀਗਾ ਉਹ ਵਿਅਕਤੀ, ਕਰਾਲ ਕਰ ਰਿਹਾ ਸੀ, ਜਿੱਦਾਂ ਰੁੜ ਰਿਹਾ ਸੀ। ਉਹ ਕਹਿੰਦਾ ਵੀ ਉਹਦੇ ਉੱਤੇ ਅਟੈਕ ਕੀਤਾ ਗਿਆ, ਉਹਦੇ ਉੱਤੇ ਹਮਲਾ ਹੋਇਆ, ਉਹ ਤੁਰ ਨਹੀਂ ਸਕਦਾ ਤੇ ਉਹਦੇ ਹੱਥ ਨੀਲੇ ਹੋ ਗਏ ਸੀ ਠੰਡ ਦੇ ਨਾਲ, ਮਤਲਬ ਜਿਹਦਾ ਮਤਲਬ ਸਿੱਧਾ ਸੀਗਾ ਉਹ ਡਰ ਗਿਆ ਇਸ ਗੱਲ ਤੋਂ ਵੀ ਉਹਦੇ ਹੱਥ ਨੀਲੇ ਹੋਏ ਆ, ਜਿਹੜਾ ਸਿੱਧਾ ਉਹ ਕੀ ਕਹਿੰਦੇ ਆ ਉਹ ਹਾਈਪੋਥਰਮੀਆ ਜਿਹੜਾ ਠੰਡ ਦੇ ਨਾਲ ਬੰਦੇ ਨੂੰ ਹੁੰਦਾ ਆ। ਸੋ ਇੱਕ ਉਹਦਾ ਪੈਰ ਜਿਹੜਾ ਸੀ ਉਹ ਵੀ ਪੂਰੀ ਤਰ੍ਹਾਂ ਜ਼ਖਮੀ ਨਜ਼ਰ ਆ ਰਿਹਾ ਸੀ। ਉਹਨੇ 911 ਕਾਲ ਕਰਤੀ, ਪੁਲਿਸ ਆ ਗਈ। ਪੁਲਿਸ ਆ ਗਈ, ਐਂਬੂਲੈਂਸ ਨਹੀਂ ਆਈ। ਜਦੋਂ ਪੁਲਿਸ ਉੱਥੇ ਆਈ, ਪੁਲਿਸ ਆਈ ਉੱਥੇ 20 ਮਿੰਟ ਬਾਅਦ, ਪਰ ਐਂਬੂਲੈਂਸ ਕੋਈ ਨਹੀਂ ਆਈ। ਉਹਨੇ ਆਫੀਸਰ ਨੇ ਉਹਨੂੰ ਗੈਂਡਰਨ ਨੂੰ ਦੱਸਿਆ ਕਿ ਜਿਹੜਾ EMS ਆ ਉਹ ਅਵੇਲੇਬਲ ਹੈ ਨਹੀਂ ਸੀ, ਇਸ ਕਰਕੇ ਵੇਟ ਕਰੋ ਤੇ ਹੋ ਸਕਦਾ ਤੁਹਾਨੂੰ ਟਾਈਮ ਲੱਗ ਜਾਵੇ, 1 ਘੰਟਾ ਵੀ ਲੱਗ ਸਕਦਾ, 2 ਘੰਟੇ ਵੀ ਲੱਗ ਸਕਦੇ ਆ। ਹੁਣ ਉਹ ਬੰਦਾ ਹੈਲਪਲੈਸ ਸੀ, ਉਹ ਕਹਿੰਦਾ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਬੰਦਾ ਜ਼ਖਮੀ ਪਿਆ ਮੇਰੇ ਮੂਹਰੇ। ਤੇ ਉਹ ਕਹਿੰਦਾ ਮੈਂ ਮੈਡੀਕਲ ਪ੍ਰੋਫੈਸ਼ਨਲ ਹੀ ਸੀ, ਪਰ ਮੈਨੂੰ ਫੇਰ ਵੀ ਇੰਨਾ ਸੋਚ ਕੇ ਹੀ ਗੱਲ ਲੱਗੀ ਵੀ ਭਾਵੇਂ ਮੈਂ ਕਿਹੜਾ ਡਾਕਟਰ ਹਾਂ, ਪਰ ਆਹ ਦੇਖ ਤਾਂ ਸਕਦੇ ਹਾਂ ਬੰਦੇ ਦੀ ਹਾਲਤ ਕੀ ਆ, ਤੇ ਇਹਨੂੰ 1 ਘੰਟਾ ਜਾਂ 2 ਘੰਟੇ ਤੱਕ ਵੀ ਹੋ ਸਕਦਾ, ਜਿੱਦਾਂ ਕਹਿੰਦੇ ਆ ਵੀ ਇਹ ਇੰਜਰਡ ਆ, ਸੀਰੀਅਸਲੀ ਜ਼ਖਮੀ ਆ, ਵੀ ਕੋਈ ਨਾ ਆਵੇ। ਤੇ ਉਹਨੇ ਫਿਰ ਫੈਸਲਾ ਕੀਤਾ ਕਿ ਭਾਈ ਮੈਂ ਇਹਨੂੰ ਚੱਕ ਕੇ ਹਸਪਤਾਲ ਲੈ ਕੇ ਜਾਂਦਾ। ਉਹਦੀ ਹਾਲਤ ਦੇਖ ਕੇ ਉਹ ਡਰ ਗਿਆ। ਉਸ ਬੰਦੇ ਨੇ ਉਹਨੂੰ ਬੰਦੇ ਨੂੰ ਹਸਪੀਟਲ ਦੇ ਵਿੱਚ ਲਿਜਾਣ ਦਾ ਫੈਸਲਾ ਕਰ ਲਿਆ ਆਪਣੀ ਵੈਨ ਦੇ ਵਿੱਚ, ਇੰਸਟੈਡ ਕਿ ਉਹ ਕਿਸੇ ਐਂਬੂਲੈਂਸ ਦੀ ਉਡੀਕ ਕਰਦਾ।
ਉਹਦੇ ਕਹਿਣ ਅਨੁਸਾਰ, ਗੈਂਡਰਨ ਦੇ ਕਹਿਣ ਅਨੁਸਾਰ ਵੀ ਪੁਲਿਸ ਉੱਥੇ ਖੜ੍ਹੀ ਸੀ, ਇਹਨਾਂ ਨੇ ਮੇਰੀ ਮਦਦ ਨਹੀਂ ਕੀਤੀ ਵੀ ਉਹਨੂੰ ਚੱਕ ਕੇ ਆਪਣੀ ਵੈਨ ਦੇ ਵਿੱਚ ਪਾ ਲਵਾਂ। ਵੀ ਇੱਦਾਂ ਲੱਗਿਆ ਵੀ ਜਿੱਦਾਂ ਉਹ ਕੋਈ ਅਨਸਪੋਰਟਡ ਜਾਂ ਉੱਦਾਂ ਹੀ ਉਹਨੂੰ ਛੱਡ ਦਿੱਤਾ ਗਿਆ ਹੁੰਦਾ। ਜਦੋਂ ਪੁਲਿਸ ਨੂੰ ਪੁੱਛਿਆ ਗਿਆ, ਜਿਹੜੀ ਐਡਮਿੰਟਨ ਪੁਲਿਸ ਸਰਵਿਸ ਆ, ਉਹ ਕਹਿੰਦੇ ਵੀ ਇਹ ਦੋਵੇਂ ਜਣੇ, ਜਿਹੜਾ ਗੈਂਡਰਨ ਸੀਗਾ ਤੇ ਜਿਹੜਾ ਬੰਦਾ ਜ਼ਖਮੀ ਸੀਗਾ, ਇਹ ਸਹਿਮਤ ਹੋ ਗਏ ਕਿ ਅਸੀਂ ਵੇਟ ਨਹੀਂ ਕਰਨੀ ਐਂਬੂਲੈਂਸ ਦੀ ਤੇ ਅਸੀਂ ਆਪ ਜਾਣਾ ਆ, ਤੇ ਇਹ ਕਹਿੰਦੇ ਵੀ ਅਸੀਂ ਲੈ ਜਾਣਾ ਆ ਤੇ ਆਪਣੇ ਆਪ ਹੀ ਲੈ ਗਏ, ਅਸੀਂ ਇਹਦੇ 'ਚ ਕੀ ਕਰਨਾ ਸੀ। ਜਿਹੜੀ ਹੈਲਥ ਸਰਵਿਸਿਜ਼ ਆ, ਉਹਨਾਂ ਨੂੰ ਪੁੱਛਿਆ ਗਿਆ, ਅਲਬਰਟਾ ਹੈਲਥ ਸਰਵਿਸਿਜ਼ ਨੂੰ, ਉਹ ਕਹਿੰਦੇ ਵੀ ਐਂਬੂਲੈਂਸ ਡਿਸਪੈਚ ਕਰ ਦਿੱਤੀ ਸੀ ਪਰ ਉਹਨੂੰ ਰੀਰੂਟ ਕੀਤਾ ਗਿਆ ਕਿਉਂਕਿ ਇਹਦੇ ਨਾਲੋਂ ਵੱਡੀ ਐਮਰਜੈਂਸੀ ਕਿਸੇ ਦੂਜੇ ਪਾਸੇ ਸੀਗੀ ਤੇ ਅਸੀਂ ਪ੍ਰਾਇਓਰਟਾਈਜ਼ ਕਰਦੇ ਹਾਂ, ਜਿੱਥੇ ਜ਼ਿਆਦਾ ਲੋੜ ਹੋਵੇ ਅਸੀਂ ਉੱਧਰ ਨੂੰ ਭੇਜਦੇ ਹਾਂ, ਲੋੜ ਜ਼ਿਆਦਾ ਸੀ ਇਸ ਕਰਕੇ। ਹੁਣ ਰੌਲਾ ਇਹ ਆ ਵੀ ਠੀਕ ਆ, ਉਹਨਾਂ ਦੀ ਗੱਲ ਵੀ ਸੱਚੀ ਹੋ ਸਕਦੀ ਆ, ਇੱਕ ਪਾਸੇ ਜ਼ਖਮੀ ਆ, ਇੱਕ ਪਾਸੇ ਬੰਦਾ ਮਰ ਰਿਹਾ ਆ, ਉਹ ਮਰ ਰਹੇ ਕੋਲ ਪਹਿਲਾਂ ਜਾਂਦੇ ਆ, ਪਰ ਜਿਹੜਾ ਸਿਸਟਮ ਦੇ ਵਿੱਚ ਟਰਸਟ ਆ ਨਾ, ਉਹਦਾ ਨੁਕਸਾਨ ਹੋ ਰਿਹਾ। ਉਹਦਾ ਨੁਕਸਾਨ ਇਹ ਹੋ ਰਿਹਾ, ਬੰਦੇ ਨੂੰ ਇਹਨਾਂ ਮੁਲਕਾਂ ਦੇ ਵਿੱਚ ਇੱਕ ਫੀਲਿੰਗ ਆ ਕਿ ਮੈਂ ਜਦੋਂ ਵੀ ਐਮਰਜੈਂਸੀ ਦੇ ਵਿੱਚ ਕਾਲ ਕਰ ਦਿੱਤੀ, ਮੇਰੇ ਕੋਲੇ ਸਹਾਇਤਾ ਪਹੁੰਚਣੀ ਆ, ਮੇਰੇ ਸੱਟ ਲੱਗ ਗਈ, ਕੁਛ ਹੋ ਗਿਆ, ਉੱਥੇ ਇਹ ਆਉਣਾ ਹੀ ਆਉਣਾ ਆ, ਵੀ ਹੁਣ ਇਹਦੇ ਤੇ ਕੋਈ ਸ਼ੱਕ ਨਹੀਂ ਹੁੰਦੀ। ਪਰ ਹੁਣ ਇਹਦੇ ਸਾਰੇ ਕੁਛ ਤੋਂ ਬਾਅਦ ਜਿਹੜਾ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਜਦੋਂ ਲੋਕਾਂ ਦਾ ਟਰਸਟ ਜਾਂਦਾ ਲੱਗਦਾ, ਉਹ ਬਹੁਤ ਖਤਰਨਾਕ ਆ। ਉਹਨੇ ਲੋਕਾਂ ਨੂੰ ਇਹ ਦੱਸਿਆ ਕਿ ਤੁਹਾਨੂੰ ਮਤਲਬ ਇੱਕ ਦੂਜੇ ਦੇ ਉੱਤੇ ਮਤਲਬ ਗੱਲ ਚਲਾਓ ਇੱਕ ਦੂਜੇ ਦੇ ਨਾਲ ਕਿ ਲੋਕਾਂ ਨੂੰ ਇੱਕ ਦੂਜੇ ਦੇ ਉੱਤੇ ਨਿਰਭਰ ਹੋਣਾ ਪੈ ਸਕਦਾ ਕਿ ਮੇਰੇ ਸੱਟ ਲੱਗੀ, ਕੱਲ੍ਹ ਨੂੰ ਕੋਈ ਲੈ ਜੇ ਤੇ ਮੈਂ ਕਿਸੇ ਦੀ ਮਦਦ ਕਰ ਦਿੱਤਾ ਕਮਿਊਨਿਟੀ ਦੇ ਵਿੱਚ, ਕਿਉਂਕਿ ਰੂਰਲ ਏਰੀਆਜ਼ ਦੇ ਵਿੱਚ, ਫਾਰਮਿੰਗ ਏਰੀਆਜ਼ ਦੇ ਵਿੱਚ ਜਿਹੜੇ ਸਿਸਟਮ ਸਪੋਰਟ ਨਹੀਂ ਕਰ ਰਹੇ। ਔਰ ਇਹ ਵੀ ਆ ਕਿ ਐਮਰਜੈਂਸੀ ਸਰਵਿਸਿਜ਼ ਓਵਰਲੋਡਡ ਨੇ। ਕੋਈ ਪਹਿਲੀ ਗੱਲ ਜਾਂ ਕੋਈ ਪਹਿਲੀ ਘਟਨਾ ਵੀ ਆ ਨਹੀਂ ਕਿ ਜਿਸ ਤਰ੍ਹਾਂ ਇੱਦਾਂ ਹੋਇਆ। ਅਸਲ ਦੇ ਵਿੱਚ ਜਿਹੜਾ ਲੌਂਗ ਵੇਟ ਟਾਈਮ ਆ ਐਂਬੂਲੈਂਸਸ ਦਾ, ਕੈਨੇਡਾ ਦੇ ਕਈ ਸ਼ਹਿਰਾਂ ਦੇ ਵਿੱਚ ਇਨਕਲੂਡਿੰਗ ਐਡਮਿੰਟਨ, ਕੈਲਗਰੀ, ਲੋਕਾਂ ਨੇ ਰਿਪੋਰਟ ਕੀਤਾ ਕਿ 1 ਤੋਂ ਲੈ ਕੇ 3 ਘੰਟੇ ਤੱਕ ਐਂਬੂਲੈਂਸ ਦੀ ਉਡੀਕ ਕਰਨੀ ਪਈ। ਕਈ ਕੇਸਸ ਦੇ ਵਿੱਚ ਤਾਂ ਇੰਜਰੀ ਬਹੁਤ ਸੀਰੀਅਸ ਸੀ। ਐਂਬੂਲੈਂਸ ਨੂੰ ਇਹ ਕਿਹਾ ਜਾਂਦਾ ਕਿ ਹਾਈ ਪ੍ਰਾਇਓਰਿਟੀ ਕਾਲਸ ਵੱਲ ਡਾਇਵਰਟ ਕਰ ਦਿੱਤਾ ਜਾਂਦਾ। ਸੋ ਇਹ ਵੀ ਮਲਟੀਪਲ ਕੇਸਸ ਦੇ ਵਿੱਚ ਜਦੋਂ ਅਲਬਰਟਾ ਹੈਲਥ ਸਰਵਿਸਿਜ਼ ਨੂੰ ਪੁੱਛਦੇ ਆ ਤਾਂ ਉਹ ਇਹੀ ਦੱਸਦੇ ਆ ਕਿ ਦੂਜੇ ਪਾਸੇ ਜ਼ਿਆਦਾ ਲੋੜ ਸੀ, ਪੁਲਿਸ ਪਹੁੰਚ ਜਾਂਦੀ ਕਈ ਇੰਸੀਡੈਂਟਸ ਦੇ ਵਿੱਚ, ਐਂਬੂਲੈਂਸ ਨਹੀਂ ਪਹੁੰਚਦੀ। ਸੋ ਹੁਣ ਜਿਹੜੇ ਲੋਕਾਂ ਦਾ ਮਤਲਬ ਟਰਸਟ ਸਿਸਟਮ ਦੇ ਵਿੱਚ ਜਦੋਂ ਹਟ ਜਾਵੇ ਤਾਂ ਲੋਕਾਂ ਨੇ ਆਪ ਸਟੈਪ ਇਨ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਕੁਝ ਹੋ ਸਕਦਾ ਇੱਕ ਦੂਜੇ ਦੀ ਮਦਦ ਕਰੋ। ਸਿਸਟਮ ਦੇ ਉੱਤੇ ਸਟ੍ਰੇਨ ਬਹੁਤ ਆ। ਹੈਲਥ ਅਫੀਸ਼ੀਅਲ ਜਿਹੜੇ ਆ ਉਹ ਕੰਸਿਸਟੈਂਟਲੀ ਇਹਦੇ ਉੱਤੇ ਗੱਲਬਾਤ ਕਰ ਰਹੇ ਆ। ਸੋ ਹਸਪੀਟਲ ਓਵਰਕਰਾਊਡਿੰਗ ਨੇ, ਉੱਥੇ ਵੀ ਲੋਕ ਜ਼ਿਆਦਾ ਨੇ। ਇੱਕ ਤਰੀਕੇ ਦੇ ਨਾਲ ਜਿਹੜੀ ਸਮੱਸਿਆ ਉਹ ਕਾਫੀ ਵੱਡੀ ਹੈ। ਅਗਲੀ ਗੱਲਬਾਤ ਜਿਹੜੇ ਬ੍ਰਿਟਿਸ਼ ਕੋਲੰਬੀਆ ਤੇ ਵਾਸ਼ਿੰਗਟਨ ਦੇ ਅਧਿਕਾਰੀ ਨੇ, ਉਹ ਵੈਨਕੂਵਰ ਦੇ ਵਿੱਚ ਮਿਲੇ ਆ ਤੇ ਉਹਨਾਂ ਨੇ ਇੱਕ ਨਵਾਂ ਵਰਕਿੰਗ ਗਰੁੱਪ ਕ੍ਰੀਏਟ ਕੀਤਾ ਤਾਂ ਕਿ ਜਿਹੜੀਆਂ ਇਹਨਾਂ ਦੀਆਂ ਸਾਂਝੀਆਂ ਸਮੱਸਿਆਵਾਂ ਨੇ ਬਾਰਡਰ ਦੇ ਦੋਵੇਂ ਪਾਸੇ, ਉਹਦੇ ਉੱਤੇ ਗੱਲਬਾਤ ਕੀਤੀ ਜਾ ਸਕੇ। ਇਹ ਗਰੁੱਪ ਇੱਕ ਇੰਟਰ ਪਾਰਲੀਮੈਂਟਰੀ ਵਰਕਿੰਗ ਗਰੁੱਪ ਆ, ਜਿਹਦਾ ਮਤਲਬ ਇਹ ਆ ਕਿ ਇਲੈਕਟਡ ਰਿਪਰੈਜ਼ੈਂਟੇਟਿਵ ਇਧਰੋਂ ਵੀ ਤੇ ਉਧਰੋਂ ਵੀ, ਨਾ ਕਿ ਸਰਕਾਰ, ਉਹ ਸਾਲ ਦੇ ਵਿੱਚ ਇੱਕ ਵਾਰੀ ਮਿਲਣਗੇ ਤੇ ਆਪਣੇ ਆਈਡੀਆਜ਼ ਜਾਂ ਆਪਣੇ ਜਿਹੜੇ ਕੋਈ ਕੰਸਰਨ ਜਾਂ ਉਹਨਾਂ ਦੀ ਚਿੰਤਾ ਫਿਕਰ ਆ, ਉਹਨੂੰ ਸਾਂਝਾ ਕਰਨਗੇ। ਐਨਵਾਇਰਮੈਂਟ ਪ੍ਰੋਬਲਮ ਬਹੁਤ ਵੱਡਾ ਇਸ਼ੂ ਆ। ਐਕਸਪਰਟ ਇਹ ਕਹਿੰਦੇ ਆ ਕਿ ਐਨਵਾਇਰਮੈਂਟ ਪ੍ਰੋਬਲਮਸ ਉਸੇ ਤਰ੍ਹਾਂ ਦੀਆਂ ਉਸੇ ਹੀ ਹੈ, ਉਸੇ ਤਰ੍ਹਾਂ ਨੇ, ਖਾਸ ਕਰਕੇ ਜਿਹੜਾ ਟੈਂਕਰ ਟ੍ਰੈਫਿਕ ਆ ਇੱਥੇ ਸੈਲਿਸ਼ ਸੀ ਦੇ ਵਿੱਚ। ਦੂਜਾ, ਹੁਣ ਜਦੋਂ ਹੜ੍ਹ ਆਉਂਦਾ, ਉਹ ਬਾਰਡਰ ਤਾਂ ਨਹੀਂ ਨਾ ਦੇਖਦਾ ਵੀ ਅਸੀਂ ਬਾਰਡਰ ਦੇ ਇੱਧਰਲੇ ਪਾਸੇ ਐਬਟਸਫੋਰਡ ਦੇ ਵਿੱਚ ਕੁਝ ਕਰਨਾ ਹੈ ਜਾਂ ਉੱਧਰਲੇ ਪਾਸੇ ਕਰਨਾ ਆ। ਜਿਹੜਾ ਆਪਾਂ ਨੋਕਸੈਕ ਰਿਵਰ ਆ, ਉਹ ਵਾਸ਼ਿੰਗਟਨ ਤੋਂ ਫਲੋ ਕਰਦਾ ਤੇ ਇੱਥੇ BC ਦੇ ਵਿੱਚ ਜਿਹੜਾ ਇੱਧਰਲੇ ਪਾਸੇ ਆਉਂਦਾ ਆ। ਫਲੱਡਿੰਗ ਨੇ ਕਈ ਸੀਰੀਅਸ ਡੈਮੇਜ ਕੀਤੇ ਆ 2021 ਦੇ ਵਿੱਚ ਤੇ ਐਸ ਵਿੰਟਰ ਦੇ ਵਿੱਚ ਫੇਰ ਹੜ੍ਹਾਂ ਨੇ ਐਬਸਫੋਰਡ ਤੇ ਜਿਹੜਾ ਨਦਰਨ ਵਾਸ਼ਿੰਗਟਨ ਦੇ ਵਿੱਚ ਜਿੰਨਾ ਵੱਡਾ ਨੁਕਸਾਨ ਕੀਤਾ। ਬਹੁਤ ਸਾਰੇ ਜਿਹੜੇ ਫਾਰਮਰ ਨੇ, ਉਹਨਾਂ ਦਾ ਬਹੁਤ ਹਜ਼ਾਰਾਂ ਹੀ ਕਈਆਂ ਦੇ ਜਿਹੜੇ ਆਹ ਚਿਕਨ ਸੀਗੇ, ਉਹ ਸਾਰੇ ਦੇ ਸਾਰੇ ਕੁਝ ਜਿਹੜੇ ਨੁਕਸਾਨ ਹੋ ਗਿਆ ਇਹ ਸਾਰੇ ਕੁਝ ਦਾ। ਹੁਣ ਇਸ ਸਾਰੇ ਕੁਝ ਦੇ ਵਿੱਚ ਫਾਰਮਰਜ਼ ਨੂੰ ਇਹ ਲੱਗਦਾ ਆ ਕਿ ਸਰਕਾਰ ਨੇ ਕੀਤਾ ਕੁਝ ਨਹੀਂ। ਕਿਸਾਨ ਇਹ ਕਹਿੰਦੇ ਆ ਕਿ ਜਿਹੜੇ ਅਧਿਕਾਰੀ ਨੇ, ਇਹਨਾਂ ਨੂੰ ਇਹਦੇ ਹੱਲ ਪਤਾ ਆ, ਜਿੱਦਾਂ ਗ੍ਰੈਵਲ ਜਿਹੜਾ ਇੱਥੇ ਦਰਿਆਵਾਂ ਦੇ ਵਿੱਚੋਂ ਹਟਾਉਣਾ ਜਾਂ ਜਿਹੜੇ ਸਪਿਲਵੇ ਆ ਉਹ ਬਿਲਡ ਕਰਨੇ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਇੱਥੋਂ ਤੱਕ ਕਿ ਕਈ ਸਾਲ ਡਿਸਕਸ਼ਨ ਕਰਨ ਦੇ ਬਾਅਦ ਵੀ। ਸੋ ਜਿਹੜੇ ਜਦੋਂ ਬਾਰਡਰ ਰੂਲ ਦੇ ਉੱਤੇ ਸਖਤੀ ਹੋਈ ਆ ਤਾਂ ਟਰੈਵਲ ਤੇ ਅਸਰ ਪਿਆ। ਜਿਹੜੇ ਨਵੇਂ US border policies ਆ, ਉਹਦੇ ਵਿੱਚ ਫੋਟੋ ਚਾਹੀਦੀ ਬਾਰਡਰ ਦੇ ਉੱਤੇ, ਉਹਦੇ ਵਿੱਚ ਸੋਸ਼ਲ ਮੀਡੀਆ ਚੈੱਕਸ ਚਾਹੀਦੇ ਆ। ਸੋ ਇਹ ਸਾਰੇ ਕੁਛ ਦੇ ਵਿੱਚ ਜਿਹੜਾ ਬਾਰਡਰ ਦੇ ਉਧਰ ਨੂੰ ਸਫ਼ਰ ਸੀਗਾ ਲੋਕਾਂ ਦਾ ਕਰਨਾ ਸੀ, 40% ਪਿਛਲੇ ਸਾਲ ਘਟ ਗਿਆ। ਸੋ ਪੋਲੀਟੀਕਲ ਟੈਨਸ਼ਨ ਨੇ ਕੋਈ ਮਦਦ ਨਹੀਂ ਕੀਤੀ। ਐਕਸਪਰਟ ਇਹ ਕਹਿੰਦੇ ਆ ਕਿ ਦੋਵੇਂ ਸਾਈਡ ਤੋਂ ਜਿਸ ਕਿਸਮ ਦੀ ਭਾਸ਼ਾ ਦੀ ਵਰਤੋਂ ਕੀਤੀ ਗਈ ਆ, ਜਿੱਦਾਂ ਡੇਵਿਡ ਈਬੀ ਨੇ ਇੱਥੋਂ ਕ੍ਰਿਟਿਸਾਈਜ਼ ਕੀਤਾ ਆ, ਇਹ ਸਾਰੇ ਕੁਛ ਨੇ ਜਿਹੜੇ ਰਿਲੇਸ਼ਨਸ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਸਖਤ ਬਣਾ ਦਿੱਤਾ, ਤੇ ਭਾਵੇਂ ਕਿ ਲੋਕਲ ਕਮਿਊਨਿਟੀਜ਼ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਨਾ ਚਾਹੁੰਦੀਆਂ ਸੀ। ਸੋ ਬਾਵਜੂਦ ਇਸ ਗੱਲ ਦੇ ਕਿ ਉਸ ਪੱਧਰ ਦੇ ਉੱਤੇ ਹਜੇ ਜਿਹੜੀ ਕੁੜੱਤਣ ਆ, ਲੋਕਲ ਕਮਿਊਨਿਟੀਜ਼ ਆਪਸ ਦੇ ਵਿੱਚ ਵਰਤਣਾ ਚਾਹੁੰਦੀਆਂ ਨੇ ਤੇ ਇਹ ਦੋਵਾਂ ਪਾਸਿਆਂ ਦੀ ਬੈਟਰਮੈਂਟ ਦੇ ਲਈ ਕੰਮ ਕਰ ਰਹੀਆਂ ਨੇ।
ਅਗਲੀ ਗੱਲਬਾਤ ਇੱਕ ਜਿਹੜੀਆਂ ਐਕਸਟੋਰਸ਼ਨ ਦੇ ਕਿੰਨੇ ਕੇਸਸ ਇੱਥੇ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਹੋਏ ਆ। ਹੁਣ ਇੱਕ ਨਿਊਜ਼ ਏਜੰਸੀਜ਼ ਦੇ ਨਾਲ ਇੱਕ ਵਿਅਕਤੀ ਨੇ ਆਪਣੀ ਗੱਲ ਸਾਂਝੀ ਕੀਤੀ ਹੈ, ਧਰਮਜੀਤ ਮੰਡ ਉਹਦਾ ਨਾਂ ਆ। ਉਹ ਕਹਿੰਦੇ ਵੀ ਦੋ ਵਾਰੀ ਗੋਲੀਆਂ ਚੱਲੀਆਂ, 25 ਨਵੰਬਰ ਨੂੰ ਗੋਲੀਆਂ ਚੱਲੀਆਂ। ਕੇਲਡਨ ਜਿਹੜਾ ਅੰਟੈਰੀਓ ਦਾ ਸ਼ਹਿਰ ਆ, ਉੱਥੇ ਦੇ ਰਹਿਣ ਵਾਲੇ ਆ ਤੇ 11 ਦਸੰਬਰ 2025 ਨੂੰ ਫਿਰ ਗੋਲੀਆਂ ਚੱਲੀਆਂ। WhatsApp ਦੇ ਉੱਤੇ ਕਹਿੰਦੇ ਪਹਿਲਾਂ ਮੈਸੇਜ ਆਇਆ, ਕਾਲ ਆਈ ਇੱਕ, ਉਹ ਇਹ ਕਹਿੰਦਾ ਵੀ ਮੈਂ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਬੋਲ ਰਿਹਾ ਆ। ਕਾਲਰ ਨੇ ਜਿਹੜਾ 2 ਮਿਲੀਅਨ ਡਾਲਰ ਦੀ ਮੰਗ ਕੀਤੀ ਤੇ ਇਹ ਕਿਹਾ ਵੀ ਜੇ ਤੁਸੀਂ ਇਹ ਰਿਫਿਊਜ਼ ਕੀਤਾ ਤਾਂ ਨਤੀਜਾ ਉਹਦਾ ਇਹ ਨਿਕਲਿਆ। ਹੁਣ ਪਹਿਲਾਂ ਧਮਕੀ, ਧਮਕੀ ਤੋਂ ਬਾਅਦ ਰੀਅਲ ਵਾਇਲੈਂਸ। ਅਸਲ ਦੇ ਵਿੱਚ ਪਹਿਲੀ ਸ਼ੂਟਿੰਗ ਹੋਈ, ਜਿਹੜਾ ਉਹ ਐਕਸਟੋਰਸ਼ਨ ਵਾਲਾ ਸੀਗਾ ਉਹਨੇ ਸ਼ੂਟਿੰਗ ਦੀ ਵੀਡੀਓ ਭੇਜੀ ਵੀ ਭਾਈ ਅਸੀਂ ਗੋਲੀਆਂ ਚਲਾਈਆਂ ਆ ਉੱਥੋਂ ਫਾਰਮ ਤੋਂ। ਦੂਜੀ ਸ਼ੂਟਿੰਗ ਤੋਂ ਬਾਅਦ ਉਹਨੇ ਉਹਨੂੰ ਦੱਸਿਆ ਕਿ ਅਗਲਾ ਟਾਰਗੇਟ ਤੇਰਾ ਸਿਰ ਆ, ਅਸੀਂ ਸਿਰ ਦੇ ਵਿੱਚ ਗੋਲੀ ਮਾਰਨੀ ਆ। ਇਹ ਮਿਸਟਰ ਮੰਡ ਨੇ ਇਹ ਕਿਹਾ ਕਿ ਜਿਹੜੀ ਫੈਮਿਲੀ ਆ ਉਹ ਹੁਣ ਸੌਂ ਨਹੀਂ ਸਕਦੀ। ਸੈਕੰਡ ਸ਼ੂਟਿੰਗ ਤੋਂ ਬਾਅਦ ਉਹ ਹੋਟਲ ਦੇ ਵਿੱਚ ਰਹੇ ਆ ਕਈ ਹਫ਼ਤਿਆਂ ਤੱਕ। ਉਹ ਕਹਿੰਦੇ ਕਿ ਅਸੀਂ ਦੂਜੇ ਪਰਿਵਾਰਾਂ ਨੂੰ ਵੀ ਜਾਣਦੇ ਆ ਜਿਹੜੇ ਕੇਲਡਨ ਛੱਡ ਕੇ ਚਲੇ ਗਏ, ਕੰਪਲੀਟਲੀ ਛੱਡ ਕੇ ਚਲੇ ਗਏ ਜਦੋਂ ਇਦਾਂ ਦੇ ਜਿਹੜੇ ਥ੍ਰੈਟ ਉਹਨਾਂ ਨੂੰ ਆਏ ਆ। ਗੈਂਗ ਰਿਲੇਟਡ ਐਕਸਟੋਰਸ਼ਨਸ ਪਿਛਲੇ ਸਮੇਂ ਦੇ ਵਿੱਚ ਵਧੀਆਂ ਬਹੁਤ ਆ। ਇਹ ਕੋਈ ਆਈਸੋਲੇਟਡ ਕੰਡੀਸ਼ਨ ਨਹੀਂ ਆ, ਕੋਈ ਹਾਲਤ ਇਦਾਂ ਦੀ ਨਹੀਂ ਆ। ਦਸੰਬਰ 2023 ਤੋਂ ਲੈ ਕੇ ਅੰਟੈਰੀਓ ਦਾ ਛੋਟਾ ਜਿਹਾ ਸ਼ਹਿਰ ਕੇਲਡਨ, ਉਹਦੇ ਵਿੱਚ 41 ਐਕਸਟੋਰਸ਼ਨ ਰਿਲੇਟਡ ਇੰਸੀਡੈਂਟਸ ਵਾਪਰ ਚੁੱਕੇ ਆ। ਇਹ ਪੈਟਰਨ ਲਗਾਤਾਰ ਚੱਲ ਰਿਹਾ ਆ। ਸ਼ੂਟਿੰਗ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਨੇ। ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ 14 ਸ਼ੂਟਿੰਗਸ ਕੇਲਡਨ ਦੇ ਵਿੱਚ, ਉਹ ਕਹਿੰਦੇ ਇਹਦੇ ਨਾਲ ਸੰਬੰਧਿਤ ਐਕਸਟੋਰਸ਼ਨ ਦੇ ਕੇਸਸ ਦੇ ਨਾਲ ਪੰਜ ਲੋਕ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਇਸ ਮਾਮਲੇ ਦੇ ਵਿੱਚ ਕੀਤਾ ਜਾ ਚੁੱਕਿਆ। ਸਾਊਥ ਏਸ਼ੀਅਨ ਭਾਈਚਾਰਾ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਇਹਦਾ ਨਿਸ਼ਾਨਾ ਬਣ ਰਿਹਾ ਆ। ਮੇਅਰ ਕਹਿ ਰਿਹਾ ਕਿ ਲੋਕਲ ਪੁਲਿਸ ਪਹਿਲਾਂ ਹੀ ਜਿਹੜੇ ਉੱਥੇ ਦੇ ਹੈਗੇ ਆ ਉਹਨਾਂ ਕੋਲੇ ਰਿਸੋਰਸਸ ਨਹੀਂ ਐਨਫ ਕਿ ਉਹ ਇਹ ਸਾਰੇ ਕੁਝ ਨੂੰ ਕਰ ਸਕਣ। ਸਰਕਾਰ ਦਾ ਰਿਸਪੌਂਸ ਵੀ ਕੋਈ ਓਡਾ ਵੱਡਾ ਨਹੀਂ ਆ। ਤੇ ਮੁੱਕਦੀ ਗੱਲ ਇਹ ਆ ਕਿ ਇਸ ਪਰਿਵਾਰ ਨੇ ਕਿਹਾ ਵੀ ਅਸੀਂ ਕੇਲਡਨ ਦੇ ਵਿੱਚ ਦਹਾਕਿਆਂ ਤੋਂ ਰਹਿ ਰਹੇ ਹਾਂ ਤੇ ਹੁਣ ਸੋਚ ਰਹੇ ਹਾਂ ਕਿ ਅਸੀਂ ਕੈਨੇਡਾ ਛੱਡ ਕੇ ਕਿਤੇ ਹੋਰ ਚਲੇ ਜਾਈਏ, ਪਰ ਇਹ ਕੀ ਹੱਲ ਹੈਗਾ ਜਾਂ ਨਹੀਂ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।